ਕੌਰ। ਗੱਲਬਾਤ ਕੋਈ ਨਹੀਂ ਹੋਈ, ਨੂੰਹ ਗਈ ਘਰੋਂ ਦਵਾਈ ਲੈਣ ਅਠਾਈ ਤਰੀਕ, ਦਸਵੇਂ ਮਹੀਨੇ ਅਠਾਈ ਤਰੀਕ, ਤੇ ਮੁੜ ਘਰ ਨਹੀਂ ਆਈ। ਵੀਹ ਵੀਹ ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਫਿਰ ਡੇਢ ਮਹੀਨਾ ਰਹਿ ਕੇ ਆਏ ਉੱਥੇ, ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ।
ਹੂੰ ਹੂੰ
ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ।
ਅੱਛਾ।
ਗਈ ਹੈ ਮੁੰਡੇ ਦਾ ਨਾਮ ਰਮੀਤ, ਰਣਮੀਤ ਬੱਬੇ ਵਾਲੀ ਦਾ, ਬੱਬੇ ਵਾਲੀ ਦਾ ਪ- ਮੁੰਡਾ, ਉਹਦੇ ਚਾਚੇ ਦਾ।
ਹੂੰ ਕਿੱਥੇ ਦਾ ਰਹਿਣਾ? ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦੋਂ ਦੇਖਿਆ ਉਹਨਾਂ ਦੇ ਘਰ ਤਾਂ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ ਤਿੰਨ ਵਜੇ ਦਾ ਘਰੋਂ ਗਾਇਬ ਹੈ। ਤੇ ਇਹ ਵੀ ਤੇ ਉਹ ਦੋ ਵੱਜ ਕੇ ਤੇ ਤੀਹ ਮਿੰਟ ਤੇ ਘਰੋਂ ਗਈ ਹੈ ਤੇ ਚਾਲੀ ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ।
ਅੱਛਾ।
ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ ਦੋ ਵੱਜ ਕੇ ਚਾਲੀ ਮਿੰਟ ਤੇ, ਮੰਮੀ ਗੀਜ਼ਰ ਨਾ ਬਾਰਾਂ ਹਜ਼ਾਰ ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ ਬਾਰਾਂ ਹਜ਼ਾਰ ਦਾ, ਤੇ ਆਪੇ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ ਛੇ ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ, ਤੇ ਨਾਲ ਚੱਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ।
ਹੂੰ
ਫਿਰ ਮੈਂ ਉਹਦੇ ਘਰ ਦੂਏ ਦੂਏ ਦਿਨ ਨਹੀਂ ਗਈ, ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ, ਉਹਦੀ ਗਾੜੀ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਉਂਦੀ ਹੈ ਭੌਂਕ ਭੌਂਕ ਕੇ ਚਲ ਜਾਂਦੀ ਹੈ।
ਹੂੰ।
ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਵੇਰੇ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ।
ਕਿੰਨ
ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ ਚੌਥੇ ਸਾਲ 'ਚ ਪਿਆ ਮੇਰੇ ਕੋਲ ਛੱਡ ਗਈ ਹੈ, ਤੇ ਡੇਢ ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਆ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ ਉਹਦੇ?
ਨੱਬੇ ਹਜ਼ਾਰ ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ।
ਹੂੰ।
ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਹੈਗਾ ਉਹਨੇ ਦੱਸਣ ਦੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਆਈ ਵੀਹ ਤਰੀਕ ਆਈ ਤੇ ਅਠਾਈ ਤਰੀਕ ਚੱਲ ਗਈ ਹੈ। ਬਹਾਨਾ ਇਹੀ ਲਾ ਕੇ ਗਈ, ਕਹਿੰਦੀ ਮੈਂ ਅਸੀਂ ਤੇ ਮੈਂ ਤੇ ਗੱਡੀ ਲੈ ਕੇ ਸ਼੍ਰੀਨਗਰ ਗਿਆ ਸੀਗਾ ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। ਸਤਾਈ ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ ਅਠਾਈ ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ ਦੋ ਵੱਜ ਕੇ ਚਾਲੀ ਮਿੰਟ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਤੇ ਬਾਰਾਂ ਹਜ਼ਾਰ ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਅਹ, ਡੈਡੀ ਆ ਗਏ।
ਤੁਹਾਨੂੰ ਕਿਤੇ ਸ਼ੱਕ ਆ ਜੀ ਉਹ ਕਿਤੇ ਨਾਲ ਗਈ ਹੈ?
ਸ਼ੱਕ ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਅਹ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੇ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਹਾਂ, ਸਾਡਾ ਮਤਲਬ ਬੱਚ- ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਆਪਣੇ ਬੱ- ਉਸ ਬੰਦੇ ਨਾਲ ਰਹਿ।
ਠੀਕ।